ਬਾਬਾ ਨਾਨਕ ਤੇ ਬਾਅਦ ਸਾਡਾ ਪੰਗੇਬਾਜ਼ ਸੀ।
ਹੂੰ ਹੂੰ
ਉਹ ਕਹਿੰਦਾ ਮੈਂ ਇੱਥੇ ਬੈਠਾ, ਮੈਂ ਇੱਧਰ ਜਾਊਂਗਾ, ਇੱਥੇ ਪੰਗਾ ਪਿਆ ਹੋਇਆ। ਇਹ ਡਿੱਠਾ ਸੰਸਾਰ ਸੋਚ ਵੀ ਨਹੀਂ ਸਕਦਾ।
ਸੋਚ ਵੀ ਨਹੀਂ ਸਕਦਾ। ਹੁਣ ਜੇ ਆਪਾਂ ਗੱਲ ਕਰੀਏ ਗੁਰੂ ਸਾਹਿਬ ਦੀ, guru naanakdevji ਦੀ, ਆਪਾਂ ਕਹਿੰਦੇ ਆ ਵੀ ਉਹ ਉਹ ਗਏ ਉਦਾਸੀਆਂ ਰਾਹੀਂ, ਚਾਲੀ ਹਜ਼ਾਰ ਕਿਲੋਮੀਟਰ ਦਾ ਪੈਂਡਾ ਉਹਨਾਂ ਨੇ ਤੈਅ ਕਰਿਆ।
ਹਾਂਜੀ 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 ਹਾਂਜੀ
ਆਪਾਂ ਨੂੰ ਤਾਂ ਜਿੰਨਾ ਕੁ ਪਤਾ ਉਨਾ ਕੁ ਪਤਾ ਨਾ ਵੀ ਇੱਥੋਂ ਤੱਕ ਗਏ, ਬਗਦਾਦ ਤੱਕ ਗਏ, ਉੱਥੋਂ ਤੱਕ ਗਏ।
ਹਾਂਜੀ। ਪਤਾ ਕਾਰਨ ਕੀ ਹੈ ਬੇਟਾ? ਇਹ ਜਿਹੜੀ ਚਾਲੀ ਹਜ਼ਾਰ ਦੀ ਵੀ ਜਾਂ ਸੱਠ ਹਜ਼ਾਰ ਕਿਲੋਮੀਟਰ ਦੀ ਵੀ ਅਸੀਂ ਲਾਉਂਦੇ ਆ ਨਾ, ਇਹ ਕਰੋਜ਼ ਫਲਾਈਟ ਹੈ।
ਹੂੰ ਹੂੰ
ਮਤਲਬ ਮੈਂ ਤੁਹਾਡੇ ਤੱਕ ਪਹੁੰਚਣਾ, ਜਿਹੜਾ ਸਿੱਧਾ ਰਸਤਾ ਹੈ ਜਾ ਕੇ ਸਿੱਧਾ ਤੁਹਾਡੇ ਤੋਂ ਰਸਤਾ ਹੈ।
ਹੂੰ
ਪਰ ਬਾਬਾ ਸਾਡਾ ਇਹੋ ਜਿਹਾ ਨਹੀਂ ਸੀ। ਬਾਬਾ ਨਾਨਕ ਤੇ ਇੱਕ ਐਸੀ ਖੇਡ ਸੀ ਜਿਹਨੂੰ ਕੋਈ ਸਮਝਣਾ ਸੌਖਾ ਨਹੀਂ ਹੈ। ਬਾਬਾ ਨਾਨਕ ਤੇ ਬਾਅਦ ਸਾਡਾ ਪੰਗੇਬਾਜ਼ ਸੀ। ਉਹ ਕਹਿੰਦਾ ਮੈਂ ਇੱਥੇ ਬੈਠਾ, ਮੈਂ ਇੱਧਰ ਜਾਊਂਗਾ, ਇੱਥੇ ਪੰਗਾ ਪਿਆ ਹੋਇਆ, ਮੈਂ ਤਾਂ ਪਹਿਲਾਂ ਪੰਗਾ ਨਿਬੇੜ ਕੇ ਜਾਊਂਗਾ।
ਹੂੰ ਹੂੰ ਹੂੰ
ਇੱਥੋਂ ਫਿਰ ਇੱਧਰ ਨੂੰ ਚਲਾ ਗਿਆ ਵੀ ਇੱਥੇ ਪੰਗੇ ਵਾਲਾ ਵੀ ਹੈ, ਇੱਥੋਂ ਫਿਰ ਇੱਥੇ ਚਲਾ ਗਿਆ।
ਹੂੰ
ਉਹ ਕਿੰਨੇ ਵੇਲੇ ਕੱਟ ਕੇ ਕੱਟ ਕੇ ਅੱਗੇ ਗਿਆ, ਇਹ ਕਿਸੇ ਨੂੰ ਕੀ ਪਤਾ।
ਵਾਹਿ
ਜੇ ਅਸੀਂ ਉਹਨਾਂ ਦਾ ਪੂਰਾ ਰਾਹ ਆਉਣ ਜਾਣ ਦਾ, ਇੱਧਰ ਉੱਧਰ ਜਾਣ ਦਾ ਗਿਣ ਲਈਏ ਤਾਂ ਤਾਂ ਲੱਖਾਂ ਕਿਲੋਮੀਟਰ ਬਣ ਜਾਂਦਾ।
ਵਾਹਿਗੁਰੂ।
ਪਰ ਅਸੀਂ ਕਿਉਂ, ਅਸੀਂ ਕਰੋਜ਼ ਫਲਾਈਟ ਲੈ ਲਿਆ ਵੀ ਇੱਥੇ ਇੱਥੇ ਗਏ।
ਹੂੰ ਮੈਨੂੰ ਲੱਗਦਾ ਉਹ ਸਾਰੀ ਧਰਤੀ ਤੇ ਗਏ ਹੋਣਗੇ ਕਿ ਨਹੀਂ?
ਸਾਨੂੰ ਉਮੀਦ ਸਾਨੂੰ ਤਾਂ ਇਹੀ ਹੈ ਵੀ ਇਹਨੇ ਧਰਤੀ 'ਚ ਕਿਹਾ ਤੇ ਗਾਹੀ ਹੈ, ਪੈਰਾਂ ਨਾਲ ਲਤਾੜੀ ਹੈ ਸਾਰੀ ਧਰਤੀ, ਪਵਿੱਤਰ ਕੀਤੀ।
ਹੂੰ ਜਿਹੜੇ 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 ਕਹਿ ਰਹੇ ਨੇ, ਗੁਰੂ ਸਾਹਿਬ ਕਹਿ ਰਹੇ ਨੇ ਲੱਖ ਗਾਸਾ ਗਾਸ ਲੱਖ ਪਤਾਲਾ ਪਤਾਲ, ਉਹਨਾਂ ਨੇ ਇਕੱਲੀ ਧਰਤੀ ਥੋੜ੍ਹੀ ਮਤਲਬ ਗਾਹੀ ਹੋਊ, ਤਾਂ ਆਕਾਸ਼ ਪਤਾਲ ਗਾਹ ਤੇ ਹੈ ਨਾ ਜੀ।
ਹਾਂ, ਦੇਖੋ, ਆਕਾਸ਼ ਪਤਾਲ ਤਾਂ ਗਾਉਣ ਦੀ ਤਾਂ ਲੋੜ ਹੈ ਜੇ ਬਾਬੇ ਨੂੰ ਨਾ ਪਤਾ ਹੋਵੇ।
ਹੂੰ
ਗਾਹੂਗਾ ਤਾਂ ਉਹ ਜਿਹਨੇ ਨਾ ਦੇਖਿਆ ਹੋਵੇ।
ਹੂੰ
ਬਾਬਾ ਤਾਂ ਧੁਰ ਦਰਗਾਹੋਂ ਹੀ ਦੇਖ ਕੇ ਆਇਆ ਸੀ ਸਭ ਕੁਝ। ਉਹ ਤਾਂ ਆਪ ਨਾਰਾਇਣ ਕਲਾਕਾਰ ਜਗ ਮੈਂ ਪਰਵਰਿਓ ਵਾਲੀ ਗੱਲ ਸੀ।
ਹੂੰ
ਉਹਨੂੰ ਕਿਤੇ ਜਾਣ ਦੀ ਲੋੜ ਤਾਂ ਬੈਠੇ ਨੂੰ ਸਭ ਕੁਝ ਪਤਾ ਸੀ।
ਹੂੰ
ਜਾਊਂਗਾ ਤਾਂ ਤਾਂ ਜੇ ਮੈਂ ਦੇਖਿਆ ਨਾ ਹੋਵੇ।
ਹੂੰ
ਮੇਰੀ ਕਿਉਰਿਓਸਿਟੀ ਤੁਹਾਡੇ ਤੱਕ ਤਾਂ ਹੋਏਗੀ ਜੇ ਮੈਂ ਤੁਹਾਨੂੰ ਮਿਲਿਆ ਨਾ ਹੋਵਾਂ। ਜੇ ਮੈਂ ਤੁਹਾਨੂੰ ਮਿਲਿਆ, ਮੇਰੀ ਕਿਉਰਿਓਸਿਟੀ ਨਹੀਂ ਹੈ। ਬਾਬਾ ਨੂੰ ਤਾਂ ਸਭ ਕੁਝ ਪਤਾ ਸੀ। ਉਹ ਤਾਂ ਸਿਰਫ ਜਗਤ ਉਧਾਰਨ ਖਾਤਰ ਇਸ ਸੰਸਾਰ ਦੇ ਵਿੱਚ ਇੱਕ ਸੱਚਾ ਸੁੱਚਾ ਉਪਦੇਸ਼ ਦੇਣ ਦੀ ਖਾਤਰ ਇੱਕਾ ਬਾਣੀ ਇੱਕ ਗੁਰ ਇੱਕ ਸਮਝਾਉਣਾ ਸੀ। ਇੱਕ ਬਾਣੀ ਹੈ, ਇੱਕੋ ਗੁਰੂ ਉਪਦੇਸ਼, ਇਹੀ ਸਮਝਾਉਣਾ ਸੀ ਵੀ ਇੱਕ ਨਾਲ ਜੁੜ ਜੋ।
ਹੂੰ ਵਾਹਿਗੁਰੂ। ਹੂੰ
ਮਕਸਦ ਇਹ ਸੀ ਕਿ ਸਾਰੀ ਦੁਨੀਆ ਵੱਖਰੀ ਵੰਡੀ ਪਈ ਸੀ। ਇਹ ਮੁਸਲਮਾਨ ਹੈ, ਹਿੰਦੂ ਹੈ, ਇਹ ਕਾਲਾ ਹੈ, ਗੋਰਾ ਹੈ, ਇਹ ਖੱਤਰੀ ਹੈ, ਬ੍ਰਾਹਮਣ ਹੈ, ਸੂਦ ਹੈ, ਇਹ ਯੂਰਪੀਅਨ ਹੈ, ਇਹ ਅਫਰੀਕਨ ਹੈ।
ਹੂੰ ਹੂੰ
ਤਾਂ ਉਹ ਕਹਿੰਦਾ ਨਹੀਂ,
ਹੂੰ
ਉਹਨੇ ਭਾਂਤ ਭਾਂਤ ਦੇ ਇਸ ਗੁਲਦਸਤੇ 'ਚ ਫੁੱਲ ਸਜਾਏ ਨੇ, ਸਭ ਦੀ ਅਹਿਮੀਅਤ ਹੈ, ਸਭ ਇੱਕੋ ਦੀ ਦੇਣ ਹੈ। ਜਿੱਦਣ ਉਹ ਇੱਕ ਖਿੱਚ ਲਏਗਾ ਤੇ ਕੁਝ ਵੀ ਨਹੀਂ ਰਹਿਣਾ।
ਹੂੰ
ਸੋ ਉਹ ਇੱਕ ਨੂੰ ਸਮਝਾਉਣ ਦੀ ਕਿ ਇੱਕ ਨਾਲ ਜੁੜ ਜਾਓ, ਤੁਹਾਡੀ ਜ਼ਿੰਦਗੀ ਦੇ ਸਾਰਥਕਤਾ ਮਿਲ ਜਾਏਗੀ, ਨਹੀਂ ਨਹੀਂ ਮਿਲਣੀ।
ਹੂੰ ਹੂੰ
ਉਹ ਉਹਨੇ ਸਮਝਾਇਆ ਪੂਰੀ ਤਰ੍ਹਾਂ।
ਪਰ ਆਪਾਂ ਤਾਂ ਨਾ ਜਿਵੇਂ ਮੈਂ ਆਪਾਂ ਦੇਖੀਏ ਪਿਛਲੇ ਸਮੇਂ 'ਚੋਂ ਅਲੱਗ-ਅਲੱਗ ਚੀਜ਼ਾਂ ਜਿਵੇਂ ਚੱਲ ਕੇ ਆਉਂਦੀਆਂ ਨੇ, ਥੋੜ੍ਹਾ ਜਿਹਾ ਨਵਾਂ ਦੌਰ ਚੱਲਿਆ ਹੈਗਾ ਗਿਆਨ ਦੇ ਪੱਧਰ 'ਤੇ ਵੀ ਕਹਿ ਲਈਏ, ਟੈਕਨੋਲੋਜੀ ਦੇ ਵਧਣ ਕਰਕੇ, ਅਤੇ ਬਾਬਾ ਜੀ ਨੂੰ ਨਾ ਸਮਾਜਵਾਦੀ ਜਿਹਾ ਬਣਾ ਦਿੱਤਾ ਵੀ ਉਹਨਾਂ ਨੇ ਸਮਾਜ ਦੇ ਸੁਧਾਰ ਲਈ ਉਪਦੇਸ਼ ਕਰੇ, ਅਧਿਆਤਮ ਵਾਲਾ ਪਾਸਾ ਆਪਾਂ ਪਿੱਛੇ ਰੱਖਤਾ ਹੈ ਨਾ ਜੀ ਉਹਨਾਂ ਦਾ।
ਦੇਖੋ,
ਚਮਤਕਾਰ ਜਿਵੇਂ ਕਹਿ ਲਓ ਸਿੱਧ ਗੋਸ਼ਟ ਹੋਈ ਆ ਜਾਂ ਪੰਜਾ ਲਾਇਆ ਜਾਂ ਉਹ ਚੀਜ਼ਾਂ ਸਾਖੀਆਂ 'ਚ ਜਿਹੜੇ ਯਕੀਨ ਕਰਦੇ ਕਰਦੇ ਵੀ ਨੇ ਉਹ, ਪਰ ਜ਼ਿਆਦਾਤਰ ਕਈ ਤਰਕ ਦੇ ਨਾਲ ਜ਼ਿਆਦਾ ਦੇਖਦੇ ਨੇ।
ਕਾਰਨ ਇਹ ਹੈ ਕਿ ਅਸੀਂ ਜਦੋਂ ਗੁਰੂ ਨਾਨਕ ਸਾਹਿਬ ਦੀਆਂ ਜੀਵਨ ਪੜ੍ਹਦੇ ਹਾਂ ਨਾ, ਹੁਣ ਸਿੱਧਾਂ ਨਾਲ ਹੀ ਲਾ ਲਓ, ਸਿੱਧ ਸਪਿਰਚੁਅਲੀ ਐਨਲਾਈਟਨਡ ਬੰਦੇ ਸੀ, ਇਹ ਨਹੀਂ ਸੀ ਉਹਨਾਂ ਨੂੰ ਗਿਆਨ ਨਹੀਂ ਸੀ ਵੀ ਉਹਨਾਂ ਦੇ ਅੰਦਰ ਅਧਿਆਤਮਿਕਤਾ ਨਹੀਂ ਸੀ, ਪਰ ਉਹਦਾ ਸਦਉਪਯੋਗ ਨਹੀਂ ਸੀ।
ਹਾਂਜੀ। ਹੂੰ। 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 ਹੂੰ।
ਅਧਿਆਤਮਿਕਤਾ ਹੈ ਸੀ, ਉਹਦਾ ਕਾਰਨ ਸੀ ਉਹ ਗੁਰੂ ਨਾਨਕ ਸਾਹਿਬ ਜੇ ਉਹਨਾਂ ਤੋਂ ਅਧਿਆਤਮਿਕ ਤੌਰ ਤੇ ਘੱਟ ਹੁੰਦੇ ਤਾਂ ਉਹ ਸਿੱਧ ਕਦੇ ਗੁਰੂ ਨਾਨਕ ਦੀ ਗੱਲ ਮੰਨਦੇ? ਉਹਨਾਂ ਨੇ ਗੁਰੂ ਨਾਨਕ ਨੂੰ ਭਰਮਾਉਣ ਦੀ ਭਰਮਾਉਣ ਦੀ ਬਥੇਰੀ ਕੋਸ਼ਿਸ਼ ਕੀਤੀ, ਗੁਰੂ ਨਾਨਕ ਨੇ ਕਿਹਾ ਨਹੀਂ, ਨਿਰੰਕਾਰ ਹੈ, ਜਿੱਥੇ ਨਿਰੰਕਾਰ ਦਾ ਨਾਮ ਹੈ, ਜਿੱਥੇ ਨਿਰੰਕਾਰ ਦੀ ਖੇਡ ਹੈ, ਉੱਥੇ ਤੁਹਾਡੀਆਂ ਰਿੱਧਾਂ ਸਿੱਧਾਂ ਨਹੀਂ ਚੱਲਣੀਆਂ,
ਹੂੰ। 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 ਹੂੰ।
ਤੁਸੀਂ ਉੱਥੇ ਨਹੀਂ ਪਹੁੰਚ ਸਕਦੇ।
ਹੂੰ। ਵਾਹਿਗੁਰੂ।
ਇਹ ਸਾਰੀ ਖੇਡ ਹੈ। ਕਈ ਜਗ੍ਹਾ ਹੈ ਜਿੱਥੇ ਹੁਣ ਗੁਰੂ ਨਾਨਕ ਦਾ ਆਪਾਂ ਜਿਹੜਾ ਲੇਹ ਲਦਾਖ ਹੈ, ਉਹ ਕਹਿੰਦੇ ਬੈਠੇ ਤੇ ਪੱਥਰ ਦਿਖਾਇਆ ਹੋਇਆ, ਉਸ ਤਰ੍ਹਾਂ ਬਣਿਆ ਹੋਇਆ।
ਹੂੰ। ਹੂੰ।
ਹੁਣ ਜੇ ਗਿਆਨ ਨਾਲ ਦੇਖੋ ਤਾਂ ਕਹਾਂਗੇ ਹੋ ਹੀ ਨਹੀਂ ਸਕਦਾ, ਪਰ ਅਧਿਆਤਮ ਨਾਲ ਦੇਖੀਏ ਤਾਂ ਸਭ ਕੁਝ ਹੋ ਸਕਦਾ।
ਹੂੰ। ਹੂੰ।
ਅਧਿਆਤਮ ਦੀ ਖੇਡ ਵੱਖਰੀ ਖੇਡ ਹੈ। ਇਹ ਖੇਡ ਤਾਂ ਹੀ ਪਤਾ ਲੱਗਦੀ ਹੈ ਜਦੋਂ ਇਸ ਮਾਰਗ ਤੇ ਚੱਲੀਏ, ਗਿਆਨ ਨੂੰ ਨਾਲ ਲੈ ਕੇ ਅਧਿਆਤਮ ਤੇ ਚੱਲੀਏ, ਫਿਰ ਸਭ ਕੁਝ ਦਿਖਦਾ ਹੈ।
ਹੂੰ। ਹੂੰ। ਹੂੰ।
ਜੇ ਇਕੱਲਾ ਗਿਆਨ ਗਿਆਨ ਹੀ ਪਿੱਟੀ ਜਾਵਾਂਗੇ ਤਾਂ ਕੁਝ ਨਹੀਂ ਮਿਲਣਾ।
ਹੂੰ।
ਗਿਆਨ ਬਹੁਤ ਜ਼ਰੂਰੀ ਹੈ। ਅਕਲੀ ਸਾਹਿਬ ਸੇਵੀਆ ਅਕਲੀ ਕੀਚੇ ਦਾਨ, ਅਕਲੀ ਸਾਹਿਬ ਸੇਵੀਆ, ਅਕਲੀ ਮੀਨਸ ਗਿਆਨ ਨਾਲ ਸਾਹਿਬ ਦੀ ਉਪਮਾ ਕਰਨੀ ਹੈ।
ਹੂੰ। ਹੂੰ।
ਪਰ ਅਸੀਂ ਇਕੱਲੀ ਉਪਮਾ ਹੀ ਕਰੀ ਜਾਈਏ, ਗਿਆਨ ਕਰੀ ਜਾਈਏ, ਅਧਿਆਤਮ ਦੇ ਮਾਰਗ ਵੱਲ ਤੁਰੀਏ ਨਾ, ਇਹ ਨਹੀਂ ਹੋ ਸਕਦਾ।
ਹੂੰ। ਹੂੰ।
ਇਹ ਦੋਨੇ ਇੱਕ ਦੂਜੇ ਦੇ ਦੇ ਪ੍ਰਤੀ ਪੂਰਕ ਹੈ,
ਪੂਰਕ ਨੇ। ਬਿਲਕੁਲ, ਬਹੁਤ ਵਧੀਆ ਲੱਗ ਰਿਹਾ ਜੀ ਤੁਹਾਡੇ ਤੋਂ ਆਪਾਂ ਬੜੀਆਂ ਸੋਹਣੀਆਂ ਗੱਲਾਂ ਸੁਣ ਰਹੇ ਹਾਂ। ਅੱਛਾ, ਆਪਾਂ ਜਿਵੇਂ ਤੁਸੀਂ ਕਿਹਾ ਸੀ ਨਾ ਵੀ ਉਹ ਪਰਮਾਤਮਾ ਪਿਆਰ ਕਰਦਾ, ਉਹ ਤੁਹਾਨੂੰ ਚਿਤਾਰਦਾ ਨਹੀਂ, ਤੁਹਾਡੇ ਔਗਣ ਨਹੀਂ ਚਿਤਾਰਦਾ। ਪਰ ਆਪਾਂ ਜਿਹੜੇ ਸੰਸਾਰੀ ਹੁੰਦੇ ਹਾਂ, ਆਪਾਂ ਤਾਂ ਪੀੜ੍ਹੀਆਂ ਤੱਕ ਨਹੀਂ ਛੱਡਦੇ।
ਸਾਡੇ ਅੰਦਰ ਜਿਹੜੇ ਦ੍ਵੇਸ਼ ਭਾਵਨਾ ਹੈ, ਇਹ ਸਾਨੂੰ ਛੱਡਣ ਨਹੀਂ ਦਿੰਦੀ।
ਹੂੰ। ਹੂੰ।
ਬਾਣੀ ਇਹ ਛਡਾਉਂਦੀ ਹੈ, ਅਧਿਆਤਮ ਇਹ ਛਡਾਉਂਦਾ ਹੈ, ਗਿਆਨ ਇਹ ਛਡਾਉਂਦਾ ਹੈ।
ਹੂੰ। ਹੂੰ। ਹੂੰ।
ਅਸੀਂ ਛੱਡਣਾ ਨਹੀਂ ਚਾਹੁੰਦੇ। ਅਸੀਂ ਪੀੜ੍ਹੀਆਂ ਤੱਕ ਆਪਣੇ ਵੈਰ ਲਈ ਤੁਰੇ ਜਾਂਦੇ ਹਾਂ। ਹੁਣ ਅਸੀਂ ਛੋਟੀ ਜਿਹੀ ਗੱਲ ਮੈਂ ਇੱਕ ਤੁਹਾਨੂੰ ਦੱਸਣ ਲੱਗਿਆ।
ਹੂੰ।
ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੂੰ ਜਹਾਂਗੀਰ ਨੇ ਤੱਤੀ ਤਵੀ ਤੇ ਬਿਠਾਇਆ।
ਹੂੰ। ਹੂੰ।
ਇਹਦਾ ਮਤਲਬ ਦੋਹਾਂ ਧਿਰਾਂ ਵਿੱਚ ਵੈਰ ਹੋ ਗਿਆ ਸੰਸਾਰੀ ਹਿਸਾਬ ਦੇ ਨਾਲ, ਪਰ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨਾਲ ਸ਼ਿਕਾਰ ਖੇਡ ਰਹੇ ਨੇ।
ਹੂੰ। ਹੂੰ।
ਜੀ।
ਇਹਦਾ ਮਤਲਬ ਖੇਮਾ ਭੁੱਲਣਾ,
ਭੁੱਲਣਗੇ।
ਇਹੀ ਸਭ ਤੋਂ ਵੱਡੀ ਗੱਲ ਹੈ,
ਹੂੰ, ਮਾਫ ਕਰਨਾ ਵੱਡਾ।
ਮਾਫ ਕਰਨਾ,
ਹੂੰ
ਕਿਉਂਕਿ ਮਾਫ ਕਰਨ ਵਾਲਾ ਵੱਡਾ ਹੋ ਜਾਂਦਾ ਹੈ।
ਹੂੰ
ਅਸੀਂ ਇਸ ਗੱਲ ਨੂੰ ਨਹੀਂ ਸਮਝੇ। ਅਸੀਂ ਵੈਰ ਵਿਰੋਧ ਲੈ ਕੇ ਪੀੜ੍ਹੀਆਂ ਦਰ ਪੀੜ੍ਹੀਆਂ ਚੱਲੇ। ਪੰਜਾਬ ਦਾ ਹਾਲ ਕੀ ਹੋਇਆ?
ਹੂੰ
ਪਿੰਡਾਂ 'ਚ ਛੋਟੀਆਂ-ਛੋਟੀਆਂ ਗੱਲਾਂ ਤੋਂ ਲੜਾਈਆਂ।
ਹੂੰ
ਅੱਜ ਜੇ ਅਸੀਂ ਪੰਥਕ ਤੌਰ ਤੇ ਦੇਖੀਏ, ਅਸੀਂ ਕਿਉਂ ਖਤਮ ਹੋ ਗਏ?
ਹੂੰ
ਕਿਉਂਕਿ ਸਾਡੇ ਪਿੰਡਾਂ 'ਚ ਸਾਡਾ ਜਿਹੜਾ ਭਰਾਤਰੀ ਭਾਵ ਸੀ, ਆਪਸ ਵਿੱਚ ਮੇਲ ਮਿਲਾਪ ਸੀ, ਖਤਮ ਹੋ ਗਿਆ।
ਹੂੰ
ਤੁਸੀਂ ਬੈਠੇ ਹੋ, ਤੁਸੀਂ ਖੜੇ ਹੋ, ਤੁਸੀਂ ਦੂਸਰੀ ਪਾਰਟੀ ਨਾਲ, ਮੈਂ ਦੂਸਰੀ ਪਾਰਟੀ ਨਾਲ। ਰਾਜਨੀਤਿਕ ਵਖਰੇਵੇਂ ਹੋ ਸਕਦੇ ਹੈ, ਪਰ ਸਾਡੇ ਅਧਿਆਤਮਿਕ ਵਖਰੇਵੇਂ ਨਹੀਂ ਹੋਣੇ ਚਾਹੀਦੇ।
ਹੂੰ ਹੂੰ
ਤੁਸੀਂ ਬਾਣੀ ਪੜ੍ਹ ਰਹੇ ਹੋ, ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਪੰਜ ਕਕਾਰਾਂ ਦੇ ਧਾਰਨੀ ਹੋ, ਬਾਣੀਆਂ ਪੜ੍ਹ ਰਹੇ ਹੋ, ਮੈਂ ਪੜ੍ਹ ਰਿਹਾ।
ਹੂੰ
ਤੁਸੀਂ ਕਾਂਗਰਸ ਕੰਨੀ ਜਾ ਰਹੇ ਹੋ, ਮੈਂ ਅਕਾਲੀਆਂ ਕੰਨੀ ਜਾ ਰਿਹਾ।
ਹੂੰ
ਇਹ ਮੇਰੀ ਰਾਜਨੀਤਿਕ ਵਖਰੇਵਾਂ ਹੈ।
ਹੂੰ
ਮੇਰੀ ਸਪਿਰਚੁਅਲਿਟੀ ਮੈਨੂੰ ਤੁਹਾਡੇ ਨਾਲ ਜੋੜਦੀ ਹੈ,
ਹੂੰ
ਕਿਉਂਕਿ ਘਟ ਘਟ ਮੈਂ ਹਰਜੂ ਵਸੇ, ਉਹ ਤਾਂ ਕਹਿ ਰਹੀ ਹੈ ਇਹਨਾਂ 'ਚ ਵੀ ਰੱਬ ਹੈ, ਜਿਹੜਾ ਮੇਰੇ 'ਚ ਹੈ ਤੇਰੇ 'ਚ ਰੱਬ ਹੈ। ਉਹ ਕੌਣ ਦੇਖੇਗਾ? ਉਹ ਗਿਆਨ ਦਿਖਾਏਗਾ, ਉਹ ਦਿਖਾਏਗਾ, ਤੁਹਾਡੀ ਸਪਿਰਚੁਅਲਿਟੀ ਦਿਖਾਏਗੀ, ਹਾਂ, ਜਦੋਂ ਅੰਦਰੋਂ ਸਾਨੂੰ ਪਤਾ ਲੱਗਣ ਲੱਗ ਗਿਆ ਵੀ ਤੋਹੀ ਮੋਹੀ ਅੰਤਰ, ਤੇਰੇ ਤੇ ਮੇਰੇ 'ਚ ਕੋਈ ਅੰਤਰ ਹੀ ਕੋਈ ਨਹੀਂ।
ਆਏ ਧਿਆਨ ਦਿਖਾਏਗਾ ਅੰਦਰੋਂ ਜਦੋਂ ਘਟ ਗਿਆ ਤੁਹਾਡੇ ਨਾਲ।
ਰੱਬ ਲਈ ਵੀ ਲਾਉਂਦੇ ਹਾਂ ਅਸੀਂ, ਕਿਉਂ ਨਾ ਅਸੀਂ ਆਪਣੇ ਲਈ ਲਾ ਕੇ ਦੇਖੀਏ।
ਹਾਂ, ਵਾਹਿਗੁਰੂ।
ਜਦੋਂ ਅਸੀਂ ਆਪਣੇ ਲਈ ਲਾਵਾਂਗੇ, ਮੈਨੂੰ ਪਤਾ ਲੱਗੇਗਾ ਕਿ ਮੇਰੇ ਤੇ ਤੇ ਇਸ ਬੱਚੇ 'ਚ ਕੋਈ ਫਰਕ ਹੀ ਨਹੀਂ ਹੈ।
ਹੂੰ
ਇਹਦੇ 'ਚ ਵੀ ਉਹੀ ਜੋਤ ਪ੍ਰਜਵਲਿਤ ਹੈ, ਮੇਰੇ 'ਚ ਵੀ ਉਹੀ ਜੋਤ ਪ੍ਰਜਵਲਿਤ ਹੈ। ਜਿੱਦਣ ਸਾਨੂੰ ਅੰਦਰ ਦੀ ਜੋਤ ਦੇਖਣੀ ਆ ਗਈ, ਉਦਣ ਸਾਰੇ ਦੁੱਖ ਕਲੇਸ਼, ਸਭ ਭਰਮ, ਸਭ ਝਗੜੇ ਮਿਟ ਜਾਣਗੇ।
ਹੂੰ ਹੂੰ ਤੇ ਇਹੀ ਸਿੱਖੀ ਦਾ ਮੁੱਖ ਉਪਦੇਸ਼ ਸੀ ਕਹਿ ਲਓ
ਸਿੱਖੀ ਦਾ ਮੁੱਖ ਉਪਦੇਸ਼ ਇਹੀ ਹੈ
ਵੀ ਭੇਦ ਭਾਵ ਵਿਤਕਰਾ ਨਹੀਂ ਕਰਨਾ, ਇੱਕ ਇੱਕ ਕਰਕੇ ਜਾਣਨਾ, ਇੱਕ ਹੀ ਪਹਿਚਾਣ।
ਨਾ, ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨ।